ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਇਕੱਤੀ ਮਾਰਚ ਹੈ, ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਦੇ ਦਿਨ ਆਪਾਂ ਜਿਹੜੀ ਆ ਸ਼ਾਪ ਰਾਜਸਥਾਨ ਸਟੋਰ ਜਿਹੜਾ ਕਲੋਜ਼ ਕਰ ਦੇਣ ਲੱਗੇ ਆ। ਸਾਰਾ ਸੈਟਅਪ ਜਿਹੜਾ ਉਹ ਇੱਥੇ ਕਰ ਦਿੱਤਾ ਆਪਾਂ ਤੇ ਇੱਥੇ ਸੋਹਣੇ ਸੋਹਣੇ ਸੂਟ ਤੇ ਵੀਡੀਓ ਤੁਹਾਨੂੰ ਇੱਥੇ ਹੀ ਦਿਆ ਕਰਾਂਗੇ ਜਿੰਨੀਆਂ ਵੀ ਆ। ਤੇ ਆਹ ਨਵੇਂ ਸੂਟ ਫੇਰ ਆ ਗਏ ਜੇ ਤਿੰਨ ਸੌ ਵਾਲੇ ਤੇ ਢਾਈ ਸੌ ਵਾਲੇ। ਢਾਈ ਸੌ ਵਾਲੇ ਥੋੜੇ ਜਿਹੇ ਰਹਿ ਗਏ ਜਿਹੜੇ ਉਹ ਪਾਉਣ ਲੱਗੇ ਆ ਤੇ ਬਾਕੀ ਜਿਹੜੇ ਤਿੰਨ ਸੌ ਵਾਲੇ ਆ ਉਹ ਪਾਉਣ ਲੱਗੇ ਆ। ਵੀਡੀਓ ਲੰਬੀ ਨਹੀਂ ਹੋਊਗੀ, ਛੋਟੀ ਵੀਡੀਓ ਆ। ਤੇ ਇਹ ਉਹਨਾਂ ਵਾਸਤੇ, ਭੈਣਾਂ ਵਾਸਤੇ ਆ ਜਿਹੜੇ ਰਹਿ ਗਏ ਸੀ, ਜਿਨ੍ਹਾਂ ਦੇ ਆਰਡਰ ਜਿਹੜੇ ਸੀਗੇ ਪੈਂਡਿੰਗ ਰਹਿਣ ਡਏ ਸੀ, ਉਹਨਾਂ ਨੂੰ ਦੇਣੇ ਆ ਹੁਣ ਸੂਟ। ਤੇ ਜਲਦੀ ਜਲਦੀ ਬੁੱਕ ਕਰ ਲਿਓ। ਆਹ ਵੇਖ ਲਿਓ, ਨਵੇਂ ਪ੍ਰਿੰਟ ਜਿਹੜੇ ਐਡ ਹੋ ਗਏ ਆ ਤੇ ਆਹ ਰਹਿ ਗਏ ਬਸ ਢਾਈ ਸੌ ਵਾਲੇ। ਕਿੰਨੇ ਸੂਟ ਆ ਤੁਹਾਡੇ ਸਾਹਮਣੇ, ਗਿਣਤੀ ਮਿੰਤੀ ਦੇ ਆ ਬਸ। ਤੇ ਆਓ ਕਰਾਉਂਦੇ ਆ ਵੀਡੀਓ ਸ਼ੁਰੂ। ਪਹਿਲਾਂ ਤੁਹਾਨੂੰ ਦਿਖਾਉਂਦੇ ਆ ਢਾਈ ਸੌ ਵਾਲੇ ਸੂਟਾਂ ਦੀ, ਫਿਰ ਕਰਦੇ ਆ ਤਿੰਨ ਸੌ ਵਾਲਿਆਂ ਦੀ। ਲਓ ਜੀ, ਮੇਲਾ ਥੋੜਾ ਹੀ ਆ ਤੇ ਇਸ ਤੋਂ ਬਾਅਦ ਬਸ ਢਾਈ ਸੌ ਵਾਲੇ ਜਿਹੜੇ ਜੇ ਉਹ ਵੀਡੀਓ ਜਿਹੜੀ ਆ ਉਹ ਖਤਮ ਹੋ ਜਾਣੀ ਆ ਜੇ, ਸਟਾਕ ਵੀ ਢਾਈ ਸੌ ਵਾਲਾ ਖਤਮ ਹੋ ਜਾਣਾ। ਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਣ ਡਿਆ ਕਿ ਅਸੀਂ ਸਟੋਰ ਜਿਹੜਾ ਰਾਜਸਥਾਨੀ ਛੱਡ ਦਿੱਤਾ ਆ ਤੇ ਉੱਥੋਂ ਜਿਹੜਾ ਸਟਾਕ ਲਿਆਂਦਾ ਨਾ, ਉਹਦੀ ਵੀਡੀਓ ਤੁਹਾਨੂੰ ਮੈਂ ਦਊਂਗਾ ਬੜੀਆਂ ਵੱਡੀਆਂ ਸੇਲਾਂ ਦੇ ਨਾਲ ਤੇ ਬੜੀਆਂ ਵੱਡੀਆਂ ਵੱਡੀਆਂ ਆਫਰਾਂ ਜਿਹੜੀਆਂ ਦੇਣੀਆਂ ਜੇ ਵੀਡੀਓ ਦੇ ਵਿੱਚ, ਕਿਉਂਕਿ ਸਟਾਕ ਆਪਾਂ ਸਾਰਾ ਜਿਹੜਾ ਕਲੀਅਰ ਕਰ ਦੇਣਾ ਆ, ਆਪਾਂ ਕੋਈ ਵੀ ਸਟਾਕ ਜਿਹੜਾ। ਤੇ ਇਹ ਸੂਟ ਤੁਸੀਂ ਪਹਿਲਾਂ ਵੇਖ ਸਕਦੇ ਜੇ ਦੋ ਸੌ ਤੇ ਪੰਜਾਹ ਰੁਪਈਆਂ ਦਾ ਦੋ ਸੂਟ ਪੰਜ ਸੌ ਅੱਸੀ ਦੇ ਜੇ। ਇੱਕ ਕਨਫਿਊਜ਼ਨ ਜਿਹੜੀ ਮੇਰੀਆਂ ਭੈਣਾਂ ਨੂੰ ਹੋਈ ਨਾ, ਬਹੁਤ ਜ਼ਿਆਦਾ ਮੈਨੂੰ ਮੈਸੇਜ ਆਉਂਦੇ ਸੀ, ਉਹ ਕੀ ਸੀ ਕਿ ਜਿੱਦਾਂ ਤੁਸੀਂ ਆਹ ਸੂਟ ਬੁੱਕ ਕਰਦੇ ਜੇ ਦੋ ਸੌ ਪੰਜਾਹ ਦਾ ਤੇ ਆਹ ਸੂਟ ਤੁਸੀਂ ਬੁੱਕ ਕਰਦੇ ਜੇ ਤਿੰਨ ਸੌ ਦਾ, ਠੀਕ ਆ ਜੀ। ਸ਼ਿਪਿੰਗ ਜਿਹੜੀ ਆ ਅੱਸੀ ਰੁਪਈਏ ਹੀ ਲੱਗਣੀ ਆ ਦੋਵਾਂ ਦੇ ਵਿੱਚ, ਚਾਹੇ ਤੁਸੀਂ ਦੋ ਸੌ ਪੰਜਾਹ ਵਾਲਾ ਇੱਕ ਲੈ ਲਓ, ਇੱਕ ਤੁਸੀਂ ਤਿੰਨ ਸੌ ਵਾਲਾ ਲੈ ਲਓ, ਸ਼ਿਪਿੰਗ ਜਿਹੜੀ ਅੱਸੀ ਰੁਪਈਏ ਹੀ ਰਹੂਗੀ। ਚਾਹੇ ਤੁਸੀਂ ਦੋ ਢਾਈ ਢਾਈ ਸੌ ਵਾਲੇ ਲੈ ਲਓ ਤਾਂ ਵੀ ਅੱਸੀ ਰੁਪਈਏ ਰਹੂਗੀ, ਚਾਹੇ ਤੁਸੀਂ ਦੋ ਤਿੰਨ ਤਿੰਨ ਸੌ ਵਾਲੇ ਲੈ ਲਓ ਤਾਂ ਵੀ ਅੱਸੀ ਰੁਪਈਏ ਹੀ ਰਹੂਗੀ ਜੇ ਸ਼ਿਪਿੰਗ। ਇਹ ਕਨਫਿਊਜ਼ਨ ਜਿਹੜੀ ਸੀ ਨਾ, ਇਹ ਮੈਂ ਕਲੀਅਰ ਕਰ ਦਿੰਦਾ ਆ। ਇਹਦੇ ਵਿੱਚ ਤੁਹਾਨੂੰ ਇਹਦਾ ਢਾਈ ਸੌ ਰੁਪਈਆ ਲੱਗੂਗਾ, ਇਹਦਾ ਲੱਗੂਗਾ ਤਿੰਨ ਸੌ ਤੇ ਅੱਸੀ ਰੁਪਈਏ ਨਾਲ ਤੁਹਾਨੂੰ ਸ਼ਿਪਿੰਗ ਦੇਣੀ ਹੀ ਪਊਗੀ ਜੇ। ਇਹ ਕਰਕੇ ਇਹ ਕਨਫਿਊਜ਼ਨ ਜਿਹੜੀ ਆ ਹੁਣ ਹੋਣੀ ਨਹੀਂ ਚਾਹੀਦੀ, ਸੋ ਆਪਾਂ ਕਲੀਅਰ ਕਰਤੀ ਆ। ਆਹ ਸੂਟ ਪਹਿਲਾਂ ਚੈੱਕ ਕਰੋ, ਦੋ ਸੌ ਪੰਜਾਹ ਰੁਪਈਆਂ ਦਾ, shipping free all over, sorry, shipping extra, all over India 'ਚ ਅਵੇਲੇਬਲ ਜੇ ਸ਼ਿਪਿੰਗ। ਦੋ ਸੂਟ ਮਿਲਣਗੇ ਜੇ ਪੰਜ ਸੌ ਅੱਸੀ ਦੇ ਤੁਹਾਨੂੰ ਤੇ ਪੰਜ ਸੌ ਅੱਸੀ 'ਚ ਫ੍ਰੀ ਸ਼ਿਪਿੰਗ ਜੇ। ਜਿਹੜੀ ਕਨਫਿਊਜ਼ਨ ਕਈ ਵਾਰੀ ਲੱਗਦੀ ਸੀ ਨਾ ਤੁਹਾਨੂੰ ਕਿ ਫ੍ਰੀ ਸ਼ਿਪਿੰਗ ਮੈਂ ਕਹਿਣ ਡਿਆ, ਫ੍ਰੀ ਸ਼ਿਪਿੰਗ ਤਾਂ ਕਹਿਣ ਡਿਆ ਕਿ ਪੰਜ ਸੌ ਅੱਸੀ ਰੁਪਈਏ ਪੇ ਕਰੋਗੇ, ਸ਼ਿਪਿੰਗ ਫ੍ਰੀ ਹੋਊਗੀ। ਆਹ ਚੈੱਕ ਕਰੋ, ਬਹੁਤ ਸੋਹਣੀ ਮੈਚਿੰਗ ਆ ਤੇ ਪ੍ਰਿੰਟ ਇਹੋ ਰਹਿ ਗਏ ਜੇ ਬਸ। ਇਸ ਤੋਂ ਬਾਅਦ ਜਿਹੜੇ ਜੇ ਢਾਈ ਸੌ ਵਾਲੇ ਹੋਰ ਸਟਾਕ ਨਹੀਂ ਜੇ ਆਉਣਾ ਤੇ ਇਸ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ, ਆ ਵੀ ਜਿਹੜਾ ਹੈਗਾ ਥੋੜਾ ਬਹੁਤਾ ਇਹ ਵੀ ਤੁਸੀਂ ਬੁੱਕ ਕਰ ਲਓ। ਆਹ ਸਾਢੇ ਸਾਢੇ ਪੰਜ ਪੰਜ ਸੌ ਦੇ ਪ੍ਰਿੰਟ ਜਿਹੜੇ ਆ ਤੁਹਾਨੂੰ ਆਪਾਂ ਢਾਈ ਢਾਈ ਸੌ 'ਚ ਦੇਣ ਡਏ ਤੇ ਇਹ ਆਪਾਂ ਤੁਹਾਨੂੰ ਦੇਤਾ ਜੇ ਢਾਈ ਸੌ ਰੁਪਈਏ ਦਾ ਸਿਰਫ। ਦੋ ਸੂਟ ਲੈ ਲਓ ਪੰਜ ਸੌ ਅੱਸੀ ਦੇ, ਸ਼ਿਪਿੰਗ ਫ੍ਰੀ ਹੋਊਗੀ ਜੇ। ਪੰਜ ਸੌ ਦੇ ਦੋ ਜੇ, ਅੱਸੀ ਰੁਪਈਏ ਸ਼ਿਪਿੰਗ ਹੋਊਗੀ ਜੇ। ਚੈੱਕ ਕਰ ਲਿਓ, ਸੂਟ ਬਹੁਤ ਸੋਹਣੇ ਜੇ, ਸਟਾਕ ਬਹੁਤ ਪਿਆਰਾ ਜੇ। ਇਹੀ ਰਹਿ ਗਏ ਜੇ ਬਸ। ਕਿੰਨੇ ਹੋਣਗੇ ਸੂਟ ਗਿਣਤੀ ਦੇ, ਅੱਠ ਜਾਂ ਦਸ ਬਸ। ਇਸ ਤੋਂ ਬਾਅਦ ਦੋ ਸੌ ਪੰਜਾਹ ਵਾਲਾ ਸਟਾਕ ਜਿਹੜਾ ਜੋ ਰੀਸਟਾਕ ਨਹੀਂ ਹੋਣਾ, ਫਿਰ ਮਿਲਣਗੇ ਤੁਹਾਨੂੰ ਤਿੰਨ ਸੌ ਵਾਲੇ ਸੂਟ ਸਾਰੇ ਹੀ।
ਜਲਦੀ ਬੁੱਕ ਕਰ ਲਿਓ। ਮੈਸੇਜ ਤੁਸੀਂ ਮੇਰੇ ਫੋਨ ਦੂਜੇ ਤੇ ਸੁਣ ਡੇ ਨੇ ਜੇ, ਠਾ ਠਾ ਵੱਜਣ ਡੇ ਨੇ, ਉਹ ਸਾਰੇ ਜਿਹੜੇ ਆ ਸੂਟਾਂ ਦੇ ਹੀ ਆ, ਕਿਉਂਕਿ ਹੋਰ ਕੰਪਨੀ ਦੇ ਮੈਸੇਜ ਤਾਂ ਮੈਨੂੰ ਇੰਨੇ ਆਉਂਦੇ। ਤੇ ਆਹ ਲਓ ਜੀ, ਆਹ ਵੀ ਪ੍ਰਿੰਟ ਜਿਹੜੇ ਸੀਗੇ ਇਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਰਹੇ ਆ। ਤੇ ਹੁਣ ਇਸ ਟਾਈਮ ਦੇ ਉੱਤੇ ਬਸ ਸਮਝੋ ਵੀ ਸਟੋਰੀਆਂ ਖਤਮ, ਮੇਲੇ ਖਤਮ, ਸੇਲਾਂ ਪੈ ਗਈਆਂ ਤੇ ਮੇਲੇ ਲੁੱਟੇ ਗਏ ਜੇ। ਰੇਟ ਰਹਿ ਗਿਆ ਜੇ ਦੋ ਸੌ ਪੰਜਾਹ ਰੁਪਈਏ ਸ਼ਿਪਿੰਗ ਐਕਸਟਰਾ ਦੇ ਨਾਲ। ਬਹੁਤ ਬਟਰਫਲਾਈ ਉੱਡੀ ਇਸ ਵਾਰੀ, ਬਹੁਤ ਜ਼ਿਆਦਾ ਬਟਰਫਲਾਈ ਉੱਡੀ ਆ ਤੇ ਇਹ ਹੁਣ ਤੁਸੀਂ ਲੈਣੀ ਆ, ਤੁਹਾਡੇ ਵਾਸਤੇ ਆ ਇਹ ਸੂਟ। ਜਿਹੜੇ ਰਹਿ ਗਈਆਂ ਮੇਰੀਆਂ ਭੈਣਾਂ, ਜਿਹੜੇ ਮੇਰੇ ਕਸਟਮਰ ਰਹਿ ਗਏ ਸੀਗੇ, ਉਹਨਾਂ ਵਾਸਤੇ ਜੇ ਆਹ ਸਟਾਕ ਬਸ। ਇਸ ਤੋਂ ਬਾਅਦ ਦੋ ਸੌ ਪੰਜਾਹ ਵਾਲਿਆਂ ਦੀ ਸਟੋਰੀ ਖਤਮ। ਤੇ ਆਹ ਆ ਗਏ ਜੇ ਹੁਣ ਤਿੰਨ ਸੌ ਵਾਲੇ, ਤੇ ਆਹ ਵੀ ਚੈੱਕ ਕਰ ਲਿਓ, ਬਹੁਤ ਸੋਹਣੇ ਸੂਟ ਜੇ। ਦੋ ਸੂਟ ਮਿਲਣਗੇ ਜੇ ਛੇ ਸੌ ਦੇ, ਅੱਸੀ ਰੁਪਈਏ ਲੱਗੂਗੀ ਜੇ shipping. Rate all over India ਦੇ ਵਿੱਚ ਸ਼ਿਪਿੰਗ ਅਵੇਲੇਬਲ ਜੇ। ਅੱਸੀ ਰੁਪਈਏ ਸਿਰਫ ਤੁਸੀਂ ਪੇ ਕਰਨੇ ਤੇ ਸ਼ਿਪਿੰਗ ਫ੍ਰੀ ਕਰਾਂਗੇ। ਆਹ ਪ੍ਰਿੰਟ ਚੈੱਕ ਕਰਿਓ, ਇਹ ਪ੍ਰਿੰਟ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੀ ਜੇ ਤੇ ਇਸ ਕਰਕੇ ਬੜੀ ਮੁਸ਼ਕਲ ਨਾਲ ਪ੍ਰਿੰਟ ਆਇਆ ਜੇ ਤੇ ਇਹਦੇ ਗਿਣਤੀ ਦੇ ਦਸ ਕੁ ਸੂਟ ਹੀ ਆ ਬਸ। ਤੇ ਤੁਸੀਂ ਇਹਦਾ ਕੋਟ ਸੈੱਟ ਬਣਾ ਲਿਓ, ਡਰੈਸ ਬਣਾ ਲਿਓ, ਗਾਊਨ ਬਣਾ ਲਿਓ, ਫਰੋਕ ਬਣਾ ਲਿਓ, ਜੋ ਮਰਜ਼ੀ ਬਣਾ ਲਿਓ। ਸਟਿਚ ਤੁਹਾਨੂੰ ਕਰਵਾ ਦੂੰਗਾ, ਸਟਾਈਲ ਤੁਹਾਨੂੰ ਮੈਂ ਦੱਸ ਦੂੰਗਾ ਜੇ ਨਾ ਪਤਾ ਲੱਗਣਗੇ ਤੇ ਤੁਸੀਂ ਮੇਰੀ ਇੰਸਟਾਗ੍ਰਾਮ ਦੀ ਆਈਡੀ ਚੈੱਕ ਕਰ ਲਿਓ। YouTube ਤੇ ਵੀ ਮੈਂ ਸਟੋਰੀ ਸ਼ਾਰਟ ਵੀਡੀਓ ਪਾਈਆਂ ਜੇ ਇਹਨਾਂ ਸੂਟਾਂ ਦੀਆਂ ਜਿਹੜੇ ਰੈਡੀ ਹੋਏ ਨੇ। ਤੇ ਇਹ ਜਿਹੜੇ ਫਲਾਵਰ ਤੇ ਆਹ ਜਿਹੜਾ ਪ੍ਰਿੰਟ ਆ ਸਭ ਤੋਂ ਵੱਧ ਡਿਮਾਂਡ 'ਚ ਰਹਿੰਦਾ ਜੇ ਤੇ ਇਹ ਤੁਹਾਡੇ ਲਈ ਆ ਗਿਆ ਜੇ ਸਿਰਫ ਤੇ ਸਿਰਫ ਤਿੰਨ ਸੌ ਰੁਪਈਏ 'ਚ। ਦੋ ਸੂਟ ਛੇ ਸੌ ਅੱਸੀ ਰੁਪਈਆਂ ਦੇ ਜੇ, ਸ਼ਿਪਿੰਗ ਫ੍ਰੀ ਹੋਊਗੀ ਜੇ, ਅੱਸੀ ਰੁਪਈਏ ਨਾਲ ਪੇ ਕਰ ਦਿਓ। ਤੇ ਛੇ ਸੌ ਦੇ ਦੋ ਸੂਟ ਜੇ, ਅੱਸੀ ਨਾਲ ਪੇ ਕਰਕੇ ਛੇ ਸੌ ਅੱਸੀ ਦੇ ਵਿੱਚ shipping free all over India 'ਚ। ਤੇ ਕੱਟ ਜਿਹੜੀ ਹੈ ਮੈਂ ਤੁਹਾਨੂੰ ਹਰ ਵਾਰੀ ਦੱਸਦਾ ਹੁੰਦਾ, ਕੱਟ ਉਹੀ ਸੇਮ ਹੀ ਆ, ਸਵਾ ਸਵਾ ਦੋ ਮੀਟਰ ਦੀ। ਗਰਲਿਸ਼ ਸੂਟ ਨੇ, ਸਟਾਈਲਿਸ਼ ਸੂਟ ਨੇ, ਪ੍ਰਿੰਟ ਬਹੁਤ ਟੌਪ ਦੇ ਨੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਕਾਟਨ ਦੇ ਵਿੱਚ ਨੇ, ਕੋਈ ਮਿਕਸ ਨਹੀਂ ਜੇ, ਕੋਈ ਸਿੰਥੈਟਿਕ ਨਹੀਂ ਜੇ। ਤੇ ਆਹ ਵੀ ਪ੍ਰਿੰਟ ਜਿਹੜਾ ਜੇ ਇਹ ਵੀ ਰਿਪੀਟ ਹੋਇਆ ਜੇ, ਬਹੁਤ ਜ਼ਿਆਦਾ ਡਿਮਾਂਡ ਸੀ ਇਹ ਪ੍ਰਿੰਟ ਦੀ ਵੀ। ਇਹਦੇ 'ਚ ਥੋੜ੍ਹਾ ਜਿਹਾ ਡਾਰਕ ਆਉਂਦਾ ਪਰ ਇਹ ਲਾਈਟ ਆ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਤੇ ਆਹ ਇੱਕ ਸੂਟ ਮਸਲੀਨ ਦਾ ਸੀ ਜੇ, ਇਹ ਵੀ ਤੁਹਾਨੂੰ ਦੇ ਦੇਣਾ ਆਪਾਂ ਸੇਮ ਰੇਟ 'ਚ ਹੀ ਅੱਜ। ਉੱਦਾਂ ਇਹ ਸੂਟ ਮਹਿੰਗਾ ਹੈਗਾ, ਬਾਟਮ ਵੀ ਮਸਲੀਨ ਦੀ ਜੇ, ਸ਼ਰਟ ਵੀ ਮਸਲੀਨ ਦੀ ਜੇ, ਦੋਵਾਂ ਨੂੰ ਲਾਈਨਿੰਗ ਲੱਗਣੀ ਜੇ। ਤੇ ਆਹ ਲਓ ਜੀ, ਆਹ ਵੀ ਪ੍ਰਿੰਟ ਚੈੱਕ ਕਰਿਓ, ਇਹ ਵੀ ਬਿਲਕੁਲ ਨਵਾਂ ਪ੍ਰਿੰਟ ਜੇ ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਤਿੰਨ ਸੌ ਰੁਪਈਏ ਦੇ ਵਿੱਚ। ਆਹ ਵੀ ਸੂਟ ਤੁਸੀਂ ਵੇਖਿਆ ਵੀਡੀਓ ਦੇ ਵਿੱਚ, ਇੰਸਟਾਗ੍ਰਾਮ ਤੇ ਸ਼ਾਰਟ ਵੀਡੀਓ ਚੈੱਕ ਕਰ ਲਿਓ, YouTube ਦੇ ਉੱਤੇ ਵੀ ਸ਼ਾਰਟ ਵੀਡੀਓ ਚੈੱਕ ਕਰ ਲਿਓ, ਉਹਦੇ ਵਿੱਚ ਵੀ ਆਹ ਸੂਟ ਜਿਹੜਾ ਜੇ ਪੋਸਟ ਹੋਇਆ ਆ। ਰੇਟ ਸੇਮ ਉਹੀ ਤਿੰਨ ਸੌ ਰੁਪਈਆ, ਦੋ ਸੂਟ ਛੇ ਸੌ ਅੱਸੀ ਦੇ ਨਾਲ, shipping free all over India 'ਚ ਛੇ ਸੌ ਅੱਸੀ ਰੁਪਈਆਂ ਤੇ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਜੇ, ਨਾਲ ਇਹਦੇ ਬਾਟਮ ਬਹੁਤ ਪਿਆਰੀ ਜੇ ਤੇ ਰੇਟ ਸੇਮ ਉਹੀ। ਆਹ ਲਓ ਜੀ, ਆਹ ਵੀ ਪ੍ਰਿੰਟ ਆ ਗਿਆ ਜੇ ਰੀਸਟਾਕ, ਆਹ ਵੀ ਪ੍ਰਿੰਟ ਦੀ ਡਿਮਾਂਡ ਕਰਨ ਡਏ ਹੋ ਤੁਸੀਂ। ਤੇ ਇੱਕ ਪ੍ਰਿੰਟ ਤੁਹਾਨੂੰ ਲਾਸਟ ਦੇ ਵਿੱਚ ਦੇਣਾ ਆ, ਉਹ ਚੈੱਕ ਕਰਿਓ, ਬਹੁਤ ਸੋਹਣਾ ਪ੍ਰਿੰਟ ਆਉਣਾ ਜੇ ਉਹ। ਉਹ ਇਹ ਬਾਅਦ ਚ ਦਿਖਾਉਂਦੇ ਆ, ਆਹ ਦਿਓ ਤੁਸੀਂ। ਆਹ ਲਓ ਜੀ, ਆਹ ਵੀ ਚੈੱਕ ਕਰੋ ਜੀ, ਆਹ ਵੀ ਕਸਟਮਰ ਕਾਫੀ ਡਿਮਾਂਡ ਕਰਨ ਡਿਆ ਸੀ। ਇਹ ਵੀ ਥੋੜ੍ਹਾ ਜਿਹਾ ਲਾਈਟ ਜੇ ਕਲਰ ਵਿੱਚ ਡਾਰਕ ਆਉਣ ਡਿਆ ਤੁਹਾਡੇ ਲਈ, ਪਰ ਇਹ ਥੋੜ੍ਹਾ ਜਿਹਾ ਲਾਈਟ ਸ਼ੇਡ ਆ, ਰੇਟ ਉਹੀ ਸੇਮ।
ਆ ਲਓ ਜੀ, ਆ ਵੀ ਨਵਾਂ ਪ੍ਰਿੰਟ ਆਇਆ ਜੇ ਇਹਦੇ ਵਿੱਚ, ਬਿਲਕੁਲ ਨਵਾਂ ਐਡ ਹੋਇਆ ਜੇ, ਚੈੱਕ ਕਰ ਲਓ। ਬਲੈਕ ਬਾਟਮ ਦੇ ਨਾਲ ਜੇ, ਬਹੁਤ ਸੋਹਣੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਪਿਆਜੀ ਜਿਹਾ ਸ਼ੇਡ ਜੇ, ਥੱਲੇ ਵਿੱਚ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜੇ, ਬਹੁਤ ਪਿਆਰਾ ਜਿਹਾ। ਤੇ ਆਹ ਲਾਸਟ ਪ੍ਰਿੰਟ ਤੁਹਾਨੂੰ ਦੇਣ ਲੱਗਾ ਹੁਣ ਮੈਂ, ਚੈੱਕ ਕਰਿਓ। ਆਹ ਲਓ ਜੀ, ਫਰੋਜੀ ਕਲਰ ਜੇ, ਲਾਈਟ ਫਰੋਜੀ, ਬਹੁਤ ਸੋਹਣਾ ਕਲਰ ਜੇ। ਇਹਦੇ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਡਾਰਕ ਆਉਣ ਡਿਆ, ਪਰ ਵਾਈਟ ਕਲਰ ਦੀ ਬਾਟਮ ਜੇ ਇਹਦੇ ਨਾਲ, ਤੇ ਪ੍ਰਿੰਟ ਬਹੁਤ ਟੌਪ ਦਾ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਫੈਬਰਿਕ ਟੌਪ ਦੀ ਕੁਆਲਿਟੀ ਦੇ ਜੇ, ਕੋਈ ਮਿਕਸ ਨਹੀਂ ਜੇ, ਕੋਈ ਸਿੰਥੈਟਿਕ ਨਹੀਂ ਜੇ, ਪੂਰੇ ਕਾਟਨ ਦੇ, ਪਿਓਰ ਕਾਟਨ ਵਾਲੇ ਸੂਟ ਆ। ਇੱਕ ਸੂਟ ਰਹਿ ਗਿਆ ਬਸ ਪਲਾਜੋ ਵਾਲਾ ਇਹਦੇ ਵਿੱਚ, ਉਹ ਵੀ ਤੁਹਾਨੂੰ ਮੈਂ ਦੇ ਦਿੰਦਾ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ ਜੇ। ਬਾਕੀ ਸਾਰਾ ਜਿਹੜਾ ਸਟਾਕ ਆਊਟ ਹੋ ਗਿਆ ਜੇ। ਆ ਲਓ ਜੀ, ਚੈੱਕ ਕਰ ਲਿਓ, ਬਸ ਇੱਕੋ ਇਹੀ ਆਖਰੀ ਸੂਟ ਜੇ, ਬਾਕੀ ਇਹਦੇ ਨਾਲ ਦੇ ਸਾਰੇ ਖਤਮ ਹੋ ਗਏ ਜੇ। ਰੇਟ ਦਊਂਗਾ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਏ। ਤੇ ਬਾਕੀ ਜਿੱਦਾਂ ਮੈਂ ਤੁਹਾਨੂੰ ਦੱਸਣ ਡਿਆ ਕਿ ਸਟਾਕ ਜਿਹੜਾ ਆਪਾਂ ਦੁਕਾਨ ਤੋਂ ਸਾਰਾ ਲੈਂਦਾ, ਤੇ ਉਹਦੀ ਵੀ ਆਪਾਂ ਵੀਡੀਓ ਤੁਹਾਨੂੰ ਦੇ ਦੇਣੀ ਹੈ, ਤੇ ਸਟਾਕ ਉਹ ਵੀ ਜਿਹੜਾ ਕਲੀਅਰ ਕਰ ਦੇਣਾ ਵੀਡੀਓ ਦੇ ਵਿੱਚ ਆਪਾਂ।